ਭਾਜੀ, ਮੈਂ ਵੀ ਹੁਣੇ ਆਇਆ, ਦੇਖਣ ਡਿਆ ਸੀਗੇ ਵੀ ਇਹ ਕਹਿੰਦੇ ਗੱਡੀ ਆਹ ਅੱਗ ਲੱਗੀ ਪਈ ਗੱਡੀ ਨੂੰ ਤੇ ਕਹਿੰਦੇ ਸਰੀਂਹ 'ਚ ਵੱਜੀ ਆ, ਮੁੰਡੇ ਦਾ ਜੋਸਨ ਹਸਪਤਾਲ ਦਾਖਲ ਆ, ਸੱਟਾਂ ਵਾਹਵਾ ਲੱਗੀਆਂ ਤੇ ਨੁਕਸਾਨ ਹੋ ਗਿਆ ਵਾਹਵਾ ਗੱਡੀ ਦਾ। ਗੱਡੀ ਤੇ ਸੜ ਕੇ ਸਵਾਹ ਹੋ ਗਈ, ਬਚਿਆ ਕੱਖ ਨਹੀਂ। ਤੇ ਇਹ ਸੁਲਤਾਨ ਲੋਹੀਆਂ ਤੋਂ ਮਲਸੀਆਂ ਰੋਡ ਆ, ਇਹ ਵਾੜਾ ਜਗੀਰ ਦੇ ਲਾਗੇ ਇਹ ਹੋਇਆ ਹਾਦਸਾ ਜੀ। ਅਸੀਂ ਵੀ ਹੁਣੇ ਆਏ ਆ ਜੀ।
ਗੱਡੀ ਕਿੱਧਰੋਂ ਆ ਰਹੀ ਸੀ?
ਇਹ ਗੱਡੀ ਮਲਸੀਆਂ ਵਾਲੀ ਸਾਈਡ ਤੋਂ ਆ ਰਹੀ ਸੀ ਤੇ ਲੋਹੀਆਂ ਵਾਲੀ ਸਾਈਡ ਨੂੰ ਜਾ ਰਹੀ ਸੀ ਜੀ। ਬਾਕੀ ਸਾਨੂੰ ਹੁਣ ਪਤਾ ਵੀ ਨਹੀਂ ਹੈਗਾ, ਮਤਲਬ ਇੰਨਾ ਕੁ ਜਿੰਨਾ ਕੁ ਪਤਾ ਲੱਗਾ ਲੋਕਾਂ ਤੋਂ ਸੁਣ ਕੇ। ਹਾਂਜੀ ਵੀਰ ਜੀ।
ਮਤਲਬ ਜਿਹੜਾ ਚਾਲਕ ਸੀ ਉਹ ਠੀਕ ਆ?
ਹਾਂਜੀ, ਹੁਣ ਉਹਦਾ ਮੁੰਡਾ ਕਹਿੰਦੇ ਬਚਾ, ਜੋਸ਼ਨ ਹਸਪਤਾਲ ਦਾਖਲ ਆ ਜੀ। ਉਹਦਾ ਮੁੰਡਾ ਠੀਕ ਆ ਕਹਿੰਦੇ ਹੁਣ, ਤਾਂ ਸੱਟਾਂ ਵਾਹਵਾ ਲੱਗੀਆਂ ਉਹਦਾ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਵੀਰ ਜੀ, ਮੈਂ ਵੀ ਹੁਣੇ ਆਇਆ, ਹੁਣ ਘਟਨਾ ਦਾ ਮੈਨੂੰ ਟਾਈਮ ਦਾ ਨਹੀਂ ਹੈਗਾ, ਪਤਾ ਘੰਟਾ ਖੰਡ ਹੋਣ ਵਾਲਾ ਹੀ ਆ ਜੀ। ਤੇ ਫਾਇਰ ਵਾਲੀ ਗੱਡੀ ਨੇ ਬੁਝਾਇਆ ਫਿਰ ਕਹਿੰਦੇ ਆ ਕੇ। ਭਾਜੀ, ਮੈਂ ਵੀ ਹੁਣੇ ਆਇਆ, ਦੇਖਣ ਡਿਆ ਸੀਗੇ ਵੀ ਇਹ ਕਹਿੰਦੇ ਗੱਡੀ ਆਹ ਅੱਗ ਲੱਗੀ ਪਈ ਗੱਡੀ ਨੂੰ ਤੇ ਕਹਿੰਦੇ ਸਰੀਂਹ 'ਚ ਵੱਜੀ ਆ, ਮੁੰਡੇ ਦਾ ਜੋਸਨ ਹਸਪਤਾਲ ਦਾਖਲ ਆ, ਸੱਟਾਂ ਵਾਹਵਾ ਲੱਗੀਆਂ ਤੇ ਨੁਕਸਾਨ ਹੋ ਗਿਆ ਵਾਹਵਾ ਗੱਡੀ ਦਾ। ਗੱਡੀ ਤੇ ਸੜ ਕੇ ਸਵਾਹ ਹੋ ਗਈ, ਬਚਿਆ ਕੱਖ ਨਹੀਂ। ਤੇ ਇਹ ਸੁਲਤਾਨ ਲੋਹੀਆਂ ਤੋਂ ਮਲਸੀਆਂ ਰੋਡ ਆ, ਇਹ ਵਾੜਾ ਜਗੀਰ ਦੇ ਲਾਗੇ ਇਹ ਹੋਇਆ ਹਾਦਸਾ ਜੀ। ਅਸੀਂ ਵੀ ਹੁਣੇ ਆਏ ਆ ਜੀ।
ਗੱਡੀ ਕਿੱਧਰੋਂ ਆ ਰਹੀ ਸੀ?
ਇਹ ਗੱਡੀ ਮਲਸੀਆਂ ਵਾਲੀ ਸਾਈਡ ਤੋਂ ਆ ਰਹੀ ਸੀ ਤੇ ਲੋਹੀਆਂ ਵਾਲੀ ਸਾਈਡ ਨੂੰ ਜਾ ਰਹੀ ਸੀ ਜੀ। ਬਾਕੀ ਸਾਨੂੰ ਹੁਣ ਪਤਾ ਵੀ ਨਹੀਂ ਹੈਗਾ, ਮਤਲਬ ਇੰਨਾ ਕੁ ਜਿੰਨਾ ਕੁ ਪਤਾ ਲੱਗਾ ਲੋਕਾਂ ਤੋਂ ਸੁਣ ਕੇ। ਹਾਂਜੀ ਵੀਰ ਜੀ।
ਮਤਲਬ ਜਿਹੜਾ ਚਾਲਕ ਸੀ ਉਹ ਠੀਕ ਆ?
ਹਾਂਜੀ, ਹੁਣ ਉਹਦਾ ਮੁੰਡਾ ਕਹਿੰਦੇ ਬਚਾ, ਜੋਸ਼ਨ ਹਸਪਤਾਲ ਦਾਖਲ ਆ ਜੀ। ਉਹਦਾ ਮੁੰਡਾ ਠੀਕ ਆ ਕਹਿੰਦੇ ਹੁਣ, ਤਾਂ ਸੱਟਾਂ ਵਾਹਵਾ ਲੱਗੀਆਂ ਉਹਦਾ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਵੀਰ ਜੀ, ਮੈਂ ਵੀ ਹੁਣੇ ਆਇਆ, ਹੁਣ ਘਟਨਾ ਦਾ ਮੈਨੂੰ ਟਾਈਮ ਦਾ ਨਹੀਂ ਹੈਗਾ, ਪਤਾ ਘੰਟਾ ਖੰਡ ਹੋਣ ਵਾਲਾ ਹੀ ਆ ਜੀ। ਤੇ ਫਾਇਰ ਵਾਲੀ ਗੱਡੀ ਨੇ ਬੁਝਾਇਆ ਫਿਰ ਕਹਿੰਦੇ ਆ ਕੇ।